ਸਾਹਿਬ ਗੁਰਦੁਆਰੇ ਠਹਿਰੇ ਸੀ। ਮੈਂ ਉਹਨਾਂ ਨੂੰ ਕਮਰੇ ਦਵਾਏ ਨੇ, ਉੱਥੇ ਉਹ ਠਹਿਰੇ ਨੇ। ਲੇਕਿਨ ਦੁੱਖ ਦੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ, ਉਹਨਾਂ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ। ਫਿਰ ਜਿਹੜੀ ਗੱਲ ਚੱਲਦੀ ਹੈ, ਅਨਿਲ ਵਿਜ ਕਹਿ ਰਿਹਾ ਕਿ ਇਹ ਪੰਜਾਬ ਦੇ ਕਿਸਾਨ ਆਏ ਨੇ ਤੇ ਉਹ ਕੁਝ ਹਿੰਸਕਬਾਜ਼ੀ ਹਿੰਸਾ ਕਰਦੇ ਨੇ, ਲੇਕਿਨ ਉਹਨਾਂ ਦੀਆਂ ਕਰਤੂਤਾਂ ਕੀ ਨੇ ਕਿ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਤਿੰਦਰਜੀਤ, ਜੋ ਕਿ ਆਪਣੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਹੋਰ ਵੀ ਸਾਥੀਆਂ ਨੂੰ ਤੇ ਉਧਰ ਸਾਡੇ ਕਿਸਾਨਾਂ ਦੇ ਵਿੱਚ ਆਉਂਦਾ, ਕਿਸਾਨਾਂ ਦੇ ਵਿੱਚ ਆ ਕੇ ਤੇ ਉਹ ਉਕਸਾ ਕੇ ਕਿਸਾਨਾਂ ਨਾਲ ਤੇ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਦਾ ਦਿੱਤੀ ਆ, ਲੇਕਿਨ ਪੰਜਾਬ ਪੁਲਿਸ ਨੇ ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ। ਆਪਣੇ ਮੁਲਾਜ਼ਮਾਂ ਨੂੰ ਸਾਡੇ 'ਚ ਭੇਜ ਕੇ ਆਪਣੇ ਵੱਲ ਪੱਥਰਬਾਜ਼ੀ ਕਰਾ ਕੇ ਸਾਨੂੰ ਬਦਨਾਮ ਕਰਨ ਦੀ ਨੀਅਤ ਨਾਲ ਸਾਡੇ ਤੇ ਲਾਠੀਚਾਰਜ ਜਿਹੜੀ ਆ ਉਹ ਕਰ ਰਹੀ ਆ ਤੇ ਬਦਨਾਮ ਸਾਨੂੰ ਕੀਤਾ ਜਾ ਰਿਹਾ। ਨੌਜਵਾਨਾਂ ਦਾ ਜੋਸ਼ ਤੇ ਸਾਡੀ ਸੋਚ, ਅਸੀਂ ਰਲ ਕੇ ਚੱਲ ਰਹੇ ਹਾਂ ਤੇ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਹੁਣ ਤੱਕ ਤੁਸੀਂ ਸਾਡੇ ਤੇ ਇਹ ਅਤਿਆਚਾਰ ਤੇ ਜ਼ੁਲਮ ਕੀਤੇ ਨੇ, ਪਹਿਲਾਂ ਵੀ ਇਸ ਮੋਰਚੇ ਨੂੰ ਬਦਨਾਮ ਕਰਨ ਵਾਸਤੇ ਬਹੁਤ ਕੁਝ ਕੀਤਾ, ਹੁਣ ਵੀ ਉਹੀ ਕੁਝ ਕਰ ਰਹੇ ਹੋ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਇਹ ਦੇਖੋ ਕਿ ਭਾਰਤ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ ਸੂਬਾ ਸਰਕਾਰਾਂ ਜਿਹੜੀਆਂ ਨੇ ਔਰ ਜਿਹੜੀ ਜਗ੍ਹਾ ਜਗ੍ਹਾ ਤੇ ਪੁਲਿਸ ਹੈ ਉਹ ਕੀ ਕਰ ਰਹੀ ਹੈ। ਜਿਸ ਤਰ੍ਹਾਂ ਕਿ ਬਿਹਾਰ ਦੇ ਵਿੱਚੋਂ ਸਾਡੇ ਜਿਹੜੇ ਕਿਸਾਨ ਆਗੂ ਆਏ, ਦਿੱਲੀ ਆ ਗਏ ਸੀ, ਉਹ ਬਾਰਾਂ ਤਰੀਕ ਨੂੰ ਦਿੱਲੀ ਪਹੁੰਚ ਗਏ ਔਰ ਉਹ ਬੰਗਲਾ ਸਾਹਿਬ ਗੁਰਦੁਆਰੇ ਠਹਿਰੇ ਸੀ। ਮੈਂ ਉਹਨਾਂ ਨੂੰ ਕਮਰੇ ਦਵਾਏ ਨੇ, ਉੱਥੇ ਉਹ ਠਹਿਰੇ ਨੇ। ਲੇਕਿਨ ਦੁੱਖ ਦੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ, ਉਹਨਾਂ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਤੇ ਜਿਹੜੇ ਸਾਡੇ ਕਿਸਾਨ ਆਗੂ ਉੱਥੋਂ ਬਿਹਾਰ ਤੋਂ ਆਏ ਸੀ ਗੁਰਦੁਆਰਾ ਦਿੱਲੀ ਬੰਗਲਾ ਸਾਹਿਬ ਤੋਂ, ਉੱਥੋਂ ਉਹਨਾਂ ਨੂੰ ਦਿੱਲੀ ਪੁਲਿਸ ਜਿਹੜੀ ਆ ਉਹ ਫੜ ਕੇ ਲੈ ਗਈ। ਫੜ ਕੇ ਲਿਜਾ ਕੇ ਦੋ ਦਿਨ ਉਹਨਾਂ ਨੂੰ ਉੱਥੇ ਇੱਧਰ ਉੱਧਰ ਥਾਣੇ ਚ ਲਈ ਫਿਰਦੀ ਰਹੀ ਆ। ਉਸ ਤੋਂ ਬਾਅਦ ਉਹਨਾਂ ਨੂੰ ਟ੍ਰੇਨ ਤੇ ਦਬਕੇ ਮਲ ਕੇ ਡਾਂਟ ਕੇ ਤੇ ਉਹਨਾਂ ਨੂੰ ਟ੍ਰੇਨ ਤੇ ਵਾਪਸ ਘੱਲਿਆ। ਕੀ ਅੱਜ ਦੇਸ਼ ਦੇ ਲੋਕਾਂ ਨੂੰ ਆਪਣੀ ਜਿਹੜੀ ਗੱਲ ਰੱਖਣ ਦਾ ਵੀ ਹੱਕ ਨਹੀਂ? ਇਹਨਾਂ ਇਸ ਤਰ੍ਹਾਂ ਦੀ ਗੁੰਡਾਗਰਦੀ। ਫਿਰ ਜਿਹੜੀ ਗੱਲ ਚੱਲਦੀ ਆ, ਅਨਿਲ ਵਿਜ ਕਹਿ ਰਿਹਾ ਕਿ ਇਹ ਪੰਜਾਬ ਦੇ ਕਿਸਾਨ ਆਏ ਨੇ ਤੇ ਉਹ ਕੁਝ ਹਿੰਸਕਬਾਜ਼ੀ ਹਿੰਸਾ ਕਰਦੇ ਨੇ ਤਾਂ ਕਰਦੇ, ਲੇਕਿਨ ਅਸੀਂ ਤੁਹਾਡੇ ਸਾਹਮਣੇ ਇਹ ਸਾਰਾ ਉਹਨਾਂ ਦਾ ਭਾਂਡਾ ਫੋੜ ਦਿੱਤਾ ਹੈ ਕਿ ਉਹਨਾਂ ਦੀ ਜਿਹੜੀ ਪਾਲਿਸੀ ਕਿ ਜਿਸ ਤਰ੍ਹਾਂ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਸਾਡੇ ਦੇਸ਼ ਦੇ ਕਿਸਾਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਨਾਲ ਉਹ ਬਦਨਾਮ ਕਰਦੇ ਰਹੇ ਨੇ, ਮੀਡੀਆ ਰਾਹੀਂ ਵੀ ਤੇ ਹੁਣ ਵੀ। ਲੇਕਿਨ ਉਹਨਾਂ ਦੀਆਂ ਕਰਤੂਤਾਂ ਕੀ ਨੇ ਕਿ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਤਿੰਦਰਜੀਤ, ਜੋ ਕਿ ਆਪਣੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਹੋਰ ਵੀ ਸਾਥੀਆਂ ਨੂੰ ਤੇ ਉਧਰ ਸਾਡੇ ਕਿਸਾਨਾਂ ਦੇ ਵਿੱਚ ਆਉਂਦਾ, ਕਿਸਾਨਾਂ ਦੇ ਵਿੱਚ ਆ ਕੇ ਤੇ ਉਹ ਉਕਸਾ ਕੇ ਕਿਸਾਨਾਂ ਨਾਲ ਤੇ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਦਾ। ਉਹਨੇ ਤੇਰਾਂ ਤਰੀਕ ਨੂੰ ਵੀ ਇਹੋ ਕੁਝ ਕੀਤਾ, ਜਿਸ ਦੇ ਕਾਰਨ ਜਿਹੜਾ ਸੀ ਸਾਡੇ ਦੇ ਉੱਤੇ ਹਰਿਆਣਾ ਪੁਲਿਸ ਨੇ ਅਥਰੂ ਗੈਸ, ਲਾਠੀਚਾਰਜ, ਗੋਲੀਆਂ ਦਾਗੀਆਂ ਤੇ ਜਿਹੜਾ ਸੀ ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਸਾਡੇ ਨੌਜਵਾਨਾਂ ਤੇ ਕੀਤਾ, ਉਹ ਤੁਹਾਡੇ ਸਾਹਮਣੇ। ਔਰ ਕੱਲ ਵੀ ਉਹ ਆਦਮੀ, ਉਸ ਦਿਨ ਅਸੀਂ ਤੇਰਾਂ ਤਰੀਕ ਨੂੰ ਉੱਥੇ ਸਾਡੀ ਉਹ ਨਿਗਾਹ 'ਚ ਸੀ, ਕੱਲ ਜਦੋਂ ਚੌਦਾਂ ਤਰੀਕ ਨੂੰ ਇੱਧਰ ਆਇਆ ਤੇ ਅਸੀਂ ਉਹਨੂੰ ਜਿਹੜਾ ਸੀ ਪਹਿਲਾਂ ਹੀ ਦਬੋਚ ਲਿਆ, ਲੇਕਿਨ ਉਹਨੂੰ ਥਾਣੇ ਫੜਾਉਣ ਦੇ ਬਾਵਜੂਦ ਲਿਖਤੀ ਦਰਖਾਸਤ ਦਿੱਤੀ ਆ, ਲੇਕਿਨ ਪੰਜਾਬ ਪੁਲਿਸ ਨੇ ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ।
ਸੋ ਹਰਿਆਣਾ ਪੁਲਿਸ ਆਪਣੇ ਮੁਲਾਜ਼ਮਾਂ ਨੂੰ ਸਾਡੇ 'ਚ ਭੇਜ ਕੇ, ਆਪਣੇ ਵੱਲ ਪੱਥਰਬਾਜ਼ੀ ਕਰਾ ਕੇ, ਸਾਨੂੰ ਬਦਨਾਮ ਕਰਨ ਦੀ ਨੀਅਤ ਨਾਲ ਸਾਡੇ ਤੇ ਲਾਠੀਚਾਰਜ ਜਿਹੜੀ ਆ ਉਹ ਕਰ ਰਹੀ ਆ ਤੇ ਬਦਨਾਮ ਸਾਨੂੰ ਕੀਤਾ ਜਾ ਰਿਹਾ। ਇਹ ਦੁਨੀਆ ਦੇ ਸਾਹਮਣੇ ਅਸੀਂ ਸਾਰਾ ਜਿਹੜਾ ਉਹ ਸ਼ੀਸ਼ਾ ਜਿਹੜਾ ਉਹ ਵਿਖਾ ਦਿੱਤਾ ਹੈ ਕਿ ਇਹ ਕੇਂਦਰ ਸਰਕਾਰ ਜਿਹੜੀ ਆ, ਇਹ ਸਾਡੇ ਦੇ ਨਾਲ ਇਹ ਸਾਡੇ ਸੰਘਰਸ਼ ਨੂੰ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਨ ਦੇ ਬਜਾਏ ਕਿਸ ਤਰ੍ਹਾਂ ਤਸ਼ੱਦਦ ਤੇ ਜ਼ੁਲਮ ਜਿਹੜੇ ਕਰ ਰਹੀ ਆ। ਤੇ ਅੰਤ ਵਿੱਚ ਇੱਕੋ ਹੀ ਗੱਲ ਕਹਾਂਗਾ ਕਿ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਨੂੰ ਇਹ ਬਦਨਾਮ ਕਰ ਰਹੇ ਕਿ ਨੌਜਵਾਨ ਜਿਹੜਾ ਉਹ ਕਿਸ ਤਰ੍ਹਾਂ, ਸਾਡੇ ਨੌਜਵਾਨ ਕਿੰਨੇ ਜਾਬਤੇ 'ਚ ਨੇ। ਅੱਜ ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਕੱਲ ਇਹਨਾਂ ਨੇ ਆਪਣੇ ਬੰਦੇ ਇੱਕ ਤਾਂ ਅਸੀਂ ਫੜ ਲਿਆ, ਹੋਰ ਵੀ ਹੋ ਗਏ, ਉਹਨਾਂ ਨੇ ਵੇਖ ਲਿਆ ਕਿ ਅੱਜ ਸਾਡੀ ਉਹਨੇ ਕੰਮ ਨਹੀਂ ਚੱਲਣੇ। ਅੱਜ ਅੱਜ ਸਾਡਾ ਕੋਈ ਵੀ ਨੌਜਵਾਨ ਜਿਹੜਾ ਉਹ ਅੱਗੇ ਨਹੀਂ ਗਿਆ। ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਇੱਥੇ ਰਹਿਣਾ, ਕਿਸੇ ਵੀ ਨੌਜਵਾਨ ਨੇ ਅੱਗੇ ਨਹੀਂ ਹੋ ਗਿਆ ਤੇ ਅੱਜ ਕੋਈ ਗੱਲ ਨਹੀਂ। ਤੇ ਔਰ ਇਹਨਾਂ ਮਾਹੌਲ ਜਿਹੜਾ ਸਾਡੇ ਅਸੀਂ ਬੱਚਿਆਂ ਨੂੰ ਕਿਹਾ ਕਿ ਸਾਡੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਆ ਤੇ ਆਪਾਂ ਅੱਗੇ ਨਹੀਂ ਜਾਣਾ, ਸਾਡੇ ਕਿਸੇ ਵੀ ਨੌਜਵਾਨ ਨੇ ਅੱਗੇ ਜਾ ਅੱਗੇ ਨਹੀਂ ਕੋਈ ਗਿਆ। ਸਾਡੇ ਉਹ ਕਹਿ ਚ ਨੇ। ਨੌਜਵਾਨਾਂ ਦਾ ਜੋਸ਼ ਤੇ ਸਾਡੀ ਸੋਚ, ਅਸੀਂ ਰਲ ਕੇ ਚੱਲ ਰਹੇ ਹਾਂ ਤੇ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਹੁਣ ਤੱਕ ਤੁਸੀਂ ਸਾਡੇ ਤੇ ਇਹ ਅਤਿਆਚਾਰ ਤੇ ਜ਼ੁਲਮ ਕੀਤੇ ਨੇ, ਪਹਿਲਾਂ ਵੀ ਇਸ ਮੋਰਚੇ ਨੂੰ ਬਦਨਾਮ ਕਰਨ ਵਾਸਤੇ ਬਹੁਤ ਕੁਝ ਕੀਤਾ, ਹੁਣ ਵੀ ਉਹੀ ਕੁਝ ਕਰ ਰਹੇ ਹੋ, ਪਰ ਤੁਹਾਡੀ ਨਾ ਤੇ ਪਹਿਲਾਂ ਕੋਈ ਸਾਜ਼ਿਸ਼ ਕਾਮਯਾਬ ਹੋਈ ਆ, ਨਾ ਹੁਣ ਹੋਈ ਆ। ਜੇ ਤਾਂ ਮੰਗਾਂ ਮੰਨ ਲੋਗੇ ਠੀਕ ਹੈ, ਤੇ ਨਹੀਂ ਫਿਰ ਸਾਨੂੰ ਦਿੱਲੀ ਜਾਣ ਤੋਂ ਕੋਈ ਰੋਕ ਨਹੀਂ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਰਿਆਣਾ ਦੇ ਮੁੱਖ ਮੰਤਰੀ ਦਾ ਬਿਆਨ ਹੈ ਸਿਰਸਾ ਸਾਹਿਬ, ਕਹਿੰਦੇ ਵੀ ਅ, ਜਿਹੜੇ ਹਰਿਆਣੇ ਦੇ ਕਿਸਾਨ ਆ ਉਹ ਸਿਆਣੇ ਹੋ ਗਏ ਆ, ਤਾਂ ਹੁਣ ਇੱਕਾ ਦੁੱਕਾ ਕਿਸਾਨ ਹੀ ਆ ਜਿਹੜੇ ਨਾਲ ਤੁਰ ਰਹੇ, ਇਕੱਲੇ ਪੰਜਾਬ ਦੇ ਕਿਸਾਨ ਹੀ ਆਏ ਆ।
ਤੁਸੀਂ ਦੇਖੋ ਹਰਿਆਣੇ ਦੇ ਕਿਸਾਨਾਂ ਦੀਆਂ ਕਿੰਨੀਆਂ ਟਰਾਲੀਆਂ ਆ ਗਈਆਂ, ਕਿੰਨੇ ਕਿਸਾਨ ਇੱਥੇ ਬੈਠੇ ਨੇ। ਤੁਸੀਂ ਨੌ ਕਿਸਾਨਾਂ ਦੀ ਗੱਲ ਛੱਡ ਕੇ ਹਰਿਆਣੇ ਤੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਹਰਿਆਣੇ ਤੋਂ ਚੱਲ ਕੇ ਅੱਜ ਸਾਡੇ ਅੱਗੇ ਬੈਠੀਆਂ ਨੇ ਤੇ ਸ਼ਰਮ ਹੋਣੀ ਚਾਹੀਦੀ ਉਹਨਾਂ ਨੂੰ ਇਹ ਗੱਲ ਕਹਿੰਦਿਆਂ ਨੂੰ ਕਿ ਹਰਿਆਣੇ ਦੇ ਲੋਕ ਨਹੀਂ। ਅੱਜ ਅੱਜ ਤੇ ਜਿੱਥੇ ਕਿਸਾਨ ਆਏ ਨੇ, ਕਿਸਾਨਾਂ ਦੇ ਨਾਲ ਨਾਲ ਸਾਡੀਆਂ ਧੀਆਂ ਤੇ ਸਾਡੀਆਂ ਭੈਣਾਂ ਵੀ ਸਾਡੇ ਅੱਗੇ ਆ ਕੇ ਬੈਠੀਆਂ।
ਤੁਹਾਡਾ ਕਹਿੰਦੇ ਜਿਹੜਾ ਅ, ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ, ਕਹਿੰਦੇ ਜਿਹੜਾ ਇਹ ਅੰਦੋਲਨ ਹੈ ਇਹ ਸਪਾਂਸਰਡ ਹੈ ਜੀ, ਪੰਜਾਬ ਸਰਕਾਰ ਵੱਲੋਂ ਸਪਾਂਸਰਡ ਹੈ।
ਤੁਸੀਂ ਇਹ ਗੱਲ ਦੱਸੋ ਵੀ ਸਾਡਾ ਅੱਜ ਤੱਕ ਆ ਪੰਜਾਬ ਪੁਲਿਸ ਕੀ ਕਰ ਰਹੀ ਆ? ਜੇ ਪੰਜਾਬ ਪੁਲਿਸ, ਜੇ ਪੰਜਾਬ ਸਰਕਾਰ ਉਹਨਾਂ ਦਾ, ਤੇ ਜਦੋਂ ਕੱਲ ਦਾ ਅਸੀਂ ਬੰਦਾ ਫੜਾਇਆ ਤੇ ਉਹ ਪੰਜਾਬ ਪੁਲਿਸ ਨੇ ਉੱਤੇ ਪਰਚਾ ਕਿਉਂ ਨਹੀਂ ਕੀਤਾ? ਵੀ ਸਾਡੇ ਬੰਦਿਆਂ ਦੀਆਂ ਅੱਜ ਜਿੰਨੇ ਵੀ ਉੱਥੋਂ ਆ ਰਹੇ ਨੇ, ਸਾਡੇ ਬੰਦਿਆਂ ਦੇ ਇੱਕ ਦਹਿਸ਼ਤ ਪਾਈ ਜਾ ਰਹੀ ਆ, ਸਾਡੇ ਨੌਜਵਾਨਾਂ ਦੀਆਂ ਗੱਡੀਆਂ ਰੋਕੀਆਂ ਜਾ ਰਹੀਆਂ ਨੇ, ਮੋਟਰਸਾਈਕਲ ਰੋਕੇ ਜਾ ਰਹੇ ਨੇ, ਉਹਨਾਂ ਦੇ ਨਾਂ ਪੁੱਛੇ ਜਾ ਰਹੇ ਨੇ, ਉਹਨਾਂ ਦੇ ਟੈਲੀਫੋਨ ਨੰਬਰ ਲਏ ਜਾ ਰਹੇ ਨੇ, ਗੱਡੀਆਂ ਦੇ ਨੰਬਰ ਨੋਟ ਕੀਤੇ ਜਾ ਰਹੇ ਨੇ। ਕਿਉਂ ਕਿ ਇਹਨਾਂ ਨੌਜਵਾਨਾਂ ਦੇ ਉੱਤੇ ਇੱਕ ਦਹਿਸ਼ਤ ਪੈਦਾ ਕੀਤੀ ਜਾਵੇ। ਇਹ ਝੂਠੇ ਇਲਜ਼ਾਮ ਸਾਡੇ ਤੇ ਲਾਏ ਜਾ ਰਹੇ ਨੇ। ਇਹਨਾਂ ਇਲਜ਼ਾਮ ਲਾਉਣ ਦੇ ਨਾਲ ਸਾਡੇ ਮੋਰਚੇ ਨੂੰ ਕੋਈ ਫਰਕ ਜਿਹੜਾ ਉਹ ਨਹੀਂ ਪੈਂਦਾ।
ਸਭ ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ, ਪੁਲਿਸ ਅਧਿਕਾਰੀ ਨਾਲ, ਵੀ ਇੰਨੀ ਫੋਰਸ ਹੈ ਜਿਹੜੀ ਕਿ ਉਹ ਰਸਤੇ ਜਗ੍ਹਾ ਜਗ੍ਹਾ ਤੇ ਕਿਉਂ ਲਗਾਈ ਗਈ ਹੈ, ਗੱਡੀਆਂ ਨੰਬਰ ਕਿਉਂ ਨੋਟ ਕੀਤੇ ਜਾ ਰਹੇ ਨੇ?
ਅਸੀਂ ਵੇਖੋ ਪਹਿਲਾਂ ਉੱਥੇ ਮੋਰਚੇ ਨੂੰ ਜਿਹੜਾ ਸੀ ਉਹ ਸੰਭਾਲ ਕੇ ਰੱਖਣਾ ਸੀ ਵੀ ਇਹ ਪੁਲਿਸ ਵਾਲੇ, ਜਿਸ ਤਰ੍ਹਾਂ ਹਰਿਆਣਾ ਪੁਲਿਸ ਨੇ ਪਹਿਲਾਂ ਉੱਥੇ ਕਿਤੇ ਵੀ ਸਾਡੇ ਨੌਜਵਾਨਾਂ ਨੂੰ ਉਹਨਾਂ ਦਾ ਕੋਈ ਪੁਲਿਸ ਮੁਲਾਜ਼ਮ ਆ ਕੇ ਤੇ ਉੱਥੇ ਕੋਈ ਬਲੈਕਮੇਲ ਕਰ ਗੁੰਮਰਾਹ ਕਰਕੇ ਅੱਗੇ ਨਾ ਲੈ ਜੇ, ਕੋਈ ਸ਼ਰਾਰਤ ਨਾ ਕਰਾਵੇ, ਅਸੀਂ ਉੱਥੇ ਰਹੇ। ਹੁਣ ਸਾਨੂੰ ਜਿਹੜਾ ਉਹ ਸਾਰੇ ਦਾ ਸਾਰਾ ਪਤਾ ਲੱਗ ਚੁੱਕਾ ਹੈ ਤੇ ਹੁਣ ਅਸੀਂ ਸਲਾਹ ਕਰਕੇ ਤੇ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨਾਲ ਜਾ ਕੇ ਜ਼ਰੂਰ ਗੱਲ ਕਰਾਂਗੇ ਵੀ ਤੁਸੀਂ ਜਿਹੜਾ ਸਾਡੇ ਨੌਜਵਾਨਾਂ ਤੇ ਇਹ ਕੁਝ ਕਰ ਰਹੇ ਜੇ, ਇਹ ਠੀਕ ਨਹੀਂ ਕਰ ਰਹੇ। ਕਿਉਂ ਤੁਸੀਂ ਸਾਡੀਆਂ ਗੱਡੀਆਂ ਰੋਕੀਆਂ ਜਾ ਰਹੀਆਂ ਨੇ? ਕਿਉਂ ਉਹਨਾਂ ਦੇ ਐਡਰੈਸ ਜਿਹੜੇ ਆ ਉਹ ਲਿਖੇ ਜਾ ਰਹੇ ਨੇ ਜਿਹੜੇ ਕਿ ਅੰਦੋਲਨ ਦੇ ਤੇ ਆ ਰਹੇ ਨੇ? ਤੁਸੀਂ ਉਹਨਾਂ ਦੇ ਨਾਲ ਇਹ ਜਿਹੜਾ ਕਰ ਰਹੇ ਜੇ, ਇਹ ਕਿਉਂ ਕਰ ਰਹੇ ਜੇ? ਹੁਣ ਜਾ ਕੇ ਗੱਲ ਕਰਾਂਗੇ।